ਸਪੋਰਟ ਨਹੀਂ ਹੋਏਗੀ ਬੰਦਿਆਂ ਦੀ, ਲੋਕਾਂ ਨੇ ਮਨ ਬਣਾ ਲਿਆ ਕਿਸ ਨੂੰ ਵੋਟ ਪਾਣੀ ਹੈ।
ਅੱਜ ਤੁਸੀਂ ਜੋੜੇ ਭੱਠੀਆਂ ਪਹੁੰਚੇ ਹੋ, ਜਿੱਥੇ ਅੱਜ ਨਰਿੰਦਰ ਮੋਦੀ ਜਦੋਂ ਪਟਿਆਲੇ ਆਏ ਸੀ, ਉਹਨਾਂ ਨੇ ਜੋੜੇ ਭੱਠੀਆਂ ਦੀ ਗੱਲ ਕੀਤੀ ਸੀਗੀ।
ਬਿਲਕੁਲ ਕੀਤੀ।
ਤਾਂ ਕਿਵੇਂ ਲੱਗ ਰਿਹਾ ਲੋਕਾਂ ਦਾ ਪਿਆਰ ਹੈ ਜਿਹੜਾ ਤੁਹਾਨੂੰ ਇੱਥੇ ਮਿਲ ਰਿਹਾ ਜੀ?
ਬਹੁਤ ਜ਼ਿਆਦਾ। ਮੈਂ ਅੱਜ 8 ਵਜੇ ਤੋਂ ਲੈ ਕੇ ਦਿਨ ਪਿੰਡ ਪਿੰਡ ਸ਼ਤਰਾਣੇ ਤੋਂ ਸਿੱਧੀ ਇੱਥੇ ਆਈ ਹਾਂ। ਹੁਣ ਮੇਰੀ ਬਹੁਤ ਜ਼ਿਆਦਾ ਥਕਾਵਟ ਹੈ, ਪਰ ਜਿਸ ਤਰ੍ਹਾਂ ਪਿਆਰ ਪ੍ਰੇਮ ਹਰੇਕ ਹਲਕੇ 'ਚ ਮਿਲ ਰਿਹਾ ਹੈ, ਮੇਰੇ ਖਿਆਲ 'ਚ ਮੋਦੀ ਜੀ ਦੇ ਆਉਣ ਦੇ ਬਾਅਦ ਹਲਕਾ ਸਾਰਾ ਬੋਲਣ ਲੱਗ ਪਿਆ, ਹਲਕਾ ਸਾਰਾ ਉੱਠ ਗਿਆ।
ਅਸੀਂ ਸਟੇਜ ਵੱਲੋਂ ਮਹੰਤਾਂ ਜੀ ਦਾ ਵੀ ਇੱਥੇ ਆਏ ਤੇ welcome ਕਰਦੇ ਹਾਂ, ਜੀ ਆਇਆਂ ਆਖਦੇ ਹਾਂ।
ਜੀ, ਸਿੱਧੂ ਮੂਸੇਵਾਲੇ ਦੀ ਅੱਜ ਬਰਸੀ ਸੀਗੀ, ਉਹਦੇ ਉੱਪਰ ਸਿਆਸਤ ਕੀਤੀ ਜਾ ਰਹੀ ਹੈਗੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੋ ਸਾਨੂੰ ਆਸ਼ੀਰਵਾਦ ਦੇਣ ਲਈ ਇੱਥੇ ਪਹੁੰਚੇ।
ਸਿੱਧੂ ਮੂਸੇਵਾਲੇ ਦੀ ਅੱਜ ਬਰਸੀ ਸੀ, ਉਹਦੇ ਉੱਪਰ ਸਿਆਸਤ ਕੀਤੀ ਹੈ। ਤੁਸੀਂ ਵੀ ਉਹਨਾਂ ਦੇ ਪਿਤਾ ਜੀ ਨਾਲ ਗੱਲ ਕੀਤੀ ਹੈ, ਕਿਸ ਤਰ੍ਹਾਂ ਉਹਨਾਂ ਨੇ ਕੋਈ ਗੱਲਬਾਤ ਕੀਤੀ, ਕੋਈ ਦੱਸਿਆ?
ਮੈंने ਕੀਤੀ ਹੈ। ਨਹੀਂ, ਕੁਛ ਨਹੀਂ। ਮੈਂ ਇੱਕ ਮਾਂ ਦੇ ਨਾਤੇ, ਜਿਹੜੇ ਇੱਕ ਮਾਂ ਬਾਪ ਦਾ ਇੱਕ ਬੱਚਾ ਚਲਾ ਗਿਆ, ਉਹਦੀ ਬਰਸੀ ਹੈ, ਮੈਂ ਆਪਣਾ ਉਹਨਾਂ ਦੇ ਨਾਲ ਗੱਲ ਕੀਤੀ ਕਿ ਉਹਨਾਂ ਦੀ ਯਾਦ ਆ ਰਹੀ ਹੈ ਮੈਨੂੰ ਅੱਜ, ਔਰ ਉਹਨਾਂ ਦੇ ਨਾਲ ਮੈਂ ਆਪਣੇ ਸਹਿਮਤ ਹੈਗੀ ਹਾਂ ਉਹਨਾਂ ਦੇ ਇਸ ਦੁੱਖ ਦੇ ਵਿੱਚ। ਉਹੀ ਗੱਲ ਕੀਤੀ ਹੈ, ਇਹਦੇ ਵਿੱਚ ਕੋਈ ਸਿਆਸਤ ਨਹੀਂ। ਉਹਨਾਂ ਦੀ ਸਿਆਸਤ ਜੋ ਦਿਖਣ ਵਾਲੀ ਹੈ ਉਹ congress ਪਾਰਟੀ ਨਾਲ ਹੈ, ਪਰ ਇਹ ਇੱਕ ਇਨਸਾਨੀਅਤ ਦੀ ਗੱਲ ਹੈ, ਉਹਨਾਂ ਦੇ ਦੁੱਖ ਦੀ ਗੱਲ ਹੈ। ਉਹਨਾਂ ਦੇ ਦੁੱਖ ਦੇ ਵਿੱਚ ਹਟਾ ਤਾਂ ਸਕਦੀ ਨਹੀਂ, ਪਰ ਮੇਰੇ ਵੱਲੋਂ ਕਿਉਂਕਿ ਹਰ ਸਾਲ ਮੈਂ ਜ਼ਰੂਰ ਉਹਨਾਂ ਦੇ ਦੁੱਖ ਦੇ ਵਿੱਚ ਆਪਣਾ ਜ਼ਰੂਰ ਆਵਾਜ਼ ਉਠਾਉਂਦੀ।
ਜਿਵੇਂ ਤੁਸੀਂ ਆਪਣੇ ਭਾਸ਼ਣ ਦੇ ਵਿੱਚ ਗੱਲ ਕੀਤੀ ਹੈ, ਇੱਕ ਨਸ਼ੇ ਦੀ ਵੱਡਾ ਮੁੱਦਾ ਹੈਗਾ punjab ਦਾ, ਤੁਹਾਨੂੰ ਕੀ ਲੱਗਦਾ ਹੈਗਾ ਉਹਦੇ ਉੱਪਰ ਕਿਵੇਂ ਉਹਦਾ ਹੱਲ ਕੀ ਨਿਕਲੂਗਾ ਜੀ?
ਬਹੁਤ ਵੱਡਾ ਇਹਦਾ ਹੱਲ ਦੇਖੋ, ਇੱਕ ਤਾਂ ਕਈ ਪਾਸਿਓਂ ਨਿਕਲੂਗਾ, ਔਰ ਇਹ ਜਿਹੜੀ punjab ਸਰਕਾਰ ਨੇ ਕੰਟਰੋਲ ਬਿਲ ਪਹਿਲੇ ਵੀ ਸੀ, ਪਰ ਹੁਣ ਬਹੁਤ ਜ਼ਿਆਦਾ ਹੋ ਗਈ। ਔਰ ਅਮਿਤ ਸ਼ਾਹ ਜੀ ਨੇ ਸਾਨੂੰ ਕਿਹਾ ਕਿ ਸੈਂਟਰ ਵੱਲੋਂ ਵੀ ਇਹ ਜਿਹੜਾ ਡਰੱਗ ਦਾ ਪ੍ਰੋਬਲਮ ਹੈ ਉਹ ਵੀ ਕੋਸ਼ਿਸ਼ ਕਰਨਗੇ। ਇੱਕ ਸੈਂਟਰ ਅੰਮ੍ਰਿਤਸਰ 'ਚ ਖੁੱਲ੍ਹ ਗਿਆ ਔਰ 4 ਸੈਂਟਰ ਖੋਲ੍ਹਣਗੇ, ਜਿਹਦੇ ਅਸੀਂ ਨਾਲ ਕੰਮ ਕਰਕੇ ਉਹ ਕੋਸ਼ਿਸ਼ ਕਰਾਂਗੇ। ਪਰ ਸਾਨੂੰ ਸਾਡੇ ਇੱਕ ਇੱਕ ਲੋਕਾਂ ਦਾ ਵੀ ਸਾਥ ਚਾਹੀਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਪ੍ਰੇਰੀਏ, ਉਹਨਾਂ ਨੂੰ ਸਮਝਾਈਏ ਔਰ ਕੋਸ਼ਿਸ਼ ਕਰੀਏ ਔਰ ਦੱਸੀਏ ਜਿਹੜਾ ਬੰਦਾ ਲਿਆ ਰਿਹਾ ਡਰੱਗ ਉਹਨੂੰ ਪਕੜਾਈਏ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।